ਹਾਏ। ਭੰਤਾ ਅਮਲੀ ਮੁਰਦਾਬਾਦ। ਰੁਜ਼ਗਾਰ ਨਾ ਦੇਣ ਵਾਲਾ ਭੰਤਾ ਅਮਲੀ ਮੁਰਦਾਬਾਦ।
ਮੁਰਦਾਬਾਦ।
ਰੁਜ਼ਗਾਰ ਨਾ ਦੇਣ ਵਾਲਾ ਝੰਡਾ ਅਮਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੰਡਾ ਅਮਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੰਤਾ ਅਮਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੁਜ਼ਗਾਰ ਨਾ ਦੇਣ ਵਾਲਾ ਝੰਡਾ ਅਮਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੰਡਾ ਅਮਲੀ ਮੁਰਦਾਬਾਦ। ਰੁਜ਼ਗਾਰ ਦੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ।
ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਰੁਜ਼ਗਾਰ ਦੇ ਵਾਅਦੇ ਪੂਰੇ ਕਰੋ। ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ। ਝੰਡਾ ਅਮਲੀ ਮੁਰਦਾਬਾਦ। ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ। ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ। ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ। ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਲ 2025 ਰੁਜ਼ਗਾਰ ਤੋਂ ਬਿਨਾਂ ਲੰਘਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੁਜ਼ਗਾਰ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਰਤੀ ਕੈਲੰਡਰ ਲਾਗੂ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਰਤੀ ਕੈਲੰਡਰ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝੰਡਾ ਅਮਲੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਰਤੀ ਕੈਲੰਡਰ ਤੋਂ ਲਾਗੂ ਕਰਨ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਰਤੀ ਕੈਲੰਡਰ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ।
ਉਮਰਾਂ ਦੀ ਛੋਟ ਦੇ ਵਾਅਦੇ ਪੂਰੇ ਕਰੋ।
ਪੂਰੇ ਕਰੋ।
55% ਦੀ ਸ਼ਰਤ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮਾਸਟਰ ਕੇਡਰ ਲੈਕਚਰਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮਾਸਟਰ ਕੇਡਰ ਲੈਕਚਰਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮਾਸਟਰ ਕੇਡਰ ਲੈਕਚਰਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮਾਸਟਰ ਕੇਡਰ ਲੈਕਚਰਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮਾਸਟਰ ਕੈਡਰ ਲੈਕਚਰਾਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮਾਸਟਰ ਕੈਡਰ ਲੈਕਚਰਾਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਭਰਤੀ ਕੈਲੰਡਰ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਝੰਡਾ ਅਮਲੀ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਭੰਤਾ ਅਮਲੀ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ।
ਉਮਰਾਂ ਛੋਟ ਦੇ ਵਾਅਦੇ ਪੂਰੇ ਕਰੋ।
ਪੂਰੇ ਕਰੋ, ਪੂਰੇ।
55% ਦੀ ਸ਼ਰਤ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਭਰਤੀ ਕੈਲੰਡਰ ਲਾਗੂ ਕਰਨ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਰਤੀ ਕੈਲੰਡਰ ਲਾਗੂ ਕਰਨ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ। ਕਰਦੀ ਬੰਦ।